ਹੋਈ ਪਈ ਜਦੋਂ ਅਸੀਂ ਦੇਖਿਆ ਹੱਡੀ ਤੇ ਹੱਡੀ ਚੜ ਗਈ ਤੇ ਆਪਰੇਸ਼ਨ ਵਾਲੀ ਹੱਡੀ।
ਆਹ ਹੱਡੀ ਚੜ ਗਈ। ਹਾਂ, ਆ ਪਤਾ ਹੀ ਲੱਤ ਕਿੰਨੀ ਛੋਟੀ ਹੋ ਗਈ ਆ। ਆਹ ਗੋਡੇ ਦੇ ਉੱਤੇ ਗੋਡਾ ਆਉਂਦਾ ਹੁੰਦਾ, ਗੋਡਾ ਇੱਥੇ ਪਿਆ, ਆਹ ਗੋਡਾ ਇੱਥੇ ਪਿਆ, ਇੰਨਾ ਫਰਕ ਪੈ ਗਿਆ। ਦੇਖੋ, ਆਹ ਗੋਡਾ ਜੀ ਇੱਥੇ ਹੋਣਾ ਸੀ, ਆਹ ਗੋਡੇ ਤੇ ਗੋਡਾ, ਤੇ ਹੁਣ ਗੋਡਾ ਇੱਥੇ ਚਲਾ ਗਿਆ। ਇੰਨੀ ਲੱਤ ਤਾਂਹ ਚੜ ਗਈ, ਹੱਡੀ 'ਚ ਹੱਡੀ ਤਾਂਹ ਚੜ ਗਈ ਹੈ। ਦੇਖੋ ਦੇਖੋ ਕਿਹੋ ਜਿਹੀ ਰੋਡ ਪਾਈ ਡਾਕਟਰਾਂ ਨੇ, ਜਿਹੜੀ 2-2.5 ਮਹੀਨਿਆਂ ਵਿੱਚ ਦੀ ਬਾਹਰ ਨਿਕਲ ਕੇ ਮਾਸ ਚੋਂ ਕਿੱਥੋਂ ਨਹੀਂ ਨਿਕਲ ਆਈ ਸੀ ਪੁੱਤ, ਉਹ ਦਿਖਣ ਲੱਗ ਗਈ ਸੀ ਇੱਥੋਂ, ਹੈ ਮਾਸ ਚੋਂ ਬਾਹਰ ਆ ਗਈ,
ਬਾਹਰ ਇੰਨੀ ਬਾਹਰ ਆ ਗਈ।
ਮਾਸ ਚੋਂ ਇੰਨੀ ਬਾਹਰ ਆ ਗਈ। ਉਹਦਾ ਡੈਡੀ ਕਹਿੰਦਾ ਦੇਖੋ ਕੈਸੇ ਘਟੀਆ ਸਿਸਟਮ ਦੇ ਵਿੱਚ ਅਸੀਂ ਰਹਿੰਦੇ ਹਾਂ। ਨੌਜਵਾਨ ਪਹਿਲਾਂ ਤਾਂ ਮੁੰਡਾ, ਯੰਗ ਮੁੰਡਾ ਹਨਾ, ਇਹਦੇ ਤਾਂ ਰੋਡ ਪੈਣੀ ਨਹੀਂ ਸੀ ਚਾਹੀਦੀ ਪਹਿਲੀ ਗੱਲ ਤਾਂ, ਕਿਉਂਕਿ ਇਹਦੀਆਂ ਹਜੇ ਹੱਡੀਆਂ ਵਧਣੀਆਂ ਵਾ, ਕਿਉਂਕਿ ਸਰੀਰ ਵੱਧ ਰਿਹਾ ਵਾ। ਰੋਡ ਲੋਹੇ ਦੀ ਆ, ਉਹਨੂੰ ਨਟ ਕੱਸ ਕੇ ਇਹਨਾਂ ਨੇ ਬੰਨਤਾ ਵਿੱਚ। ਹੁਣ ਜਦੋਂ ਹੱਡੀ ਨੇ ਵਧਣਾ ਤੇ ਉਹਨੇ ਜਾਂ ਤਾਂ ਰੋਡ ਤੋੜ ਦੇਣੀ ਆ ਜਾਂ ਨਟ ਪੱਟ ਦੇਣੇ ਆ ਜਾਂ ਉਹ ਬਾਹਰ ਆਊ। ਉਹੀ ਚੀਜ਼ ਲਵਦੀਪ ਨਾਲ ਹੋਈ, ਉਹ ਰੋਡ ਤਾਂ ਹੀ ਬਾਹਰ ਆਈ ਕਿਉਂਕਿ ਇਹਦਾ ਸਰੀਰ ਵੱਧ ਰਿਹਾ ਸੀ, ਹੱਡੀਆਂ ਵੱਧ ਰਹੀਆਂ ਸੀਗੀਆਂ। ਇੱਥੇ ਪੈਣੀ ਸੀਗੀ ਤਾਰ ਪੈਂਦੀ ਹੁੰਦੀ ਆ ਇੱਕ, ਉਹ ਮਹਿੰਗਾ ਟ੍ਰੀਟਮੈਂਟ ਆ। ਹੁਣ ਪੀਜੀਆਈ ਜਿੱਥੇ ਕਿੱਥੋਂ ਕਰਾਇਆ ਸੀ ਤੇ ਉਹਨਾਂ ਨੂੰ ਪੈਸੇ ਕਿੰਨੇ ਲੱਗੇ ਸੀ ਉੱਥੇ?
ਕਿੰਨੇ ਪੈਸੇ ਲੱਗ ਗਏ ਬਾਈ?
ਬਸ 2 ਲੱਖ ਲੱਗ ਗਿਆ ਜੀ।
2 ਲੱਖ ਰੁਪਏ ਲੱਗ ਗਿਆ ਸੀ। ਤਾਂ ਦੇਖੋ ਪੱਟ ਦੇ ਆਪਰੇਸ਼ਨ ਤੇ ਰਾਡ ਪਾਉਣ ਤੇ ਵੀ 2 ਲੱਖ ਰੁਪਏ ਲੱਗ ਗਿਆ, ਜਿਹੜਾ ਕਿ 60-70 ਹਜ਼ਾਰ ਰੁਪਏ ਦਾ ਕੰਮ ਸੀ ਸਾਰੇ। ਬੱਚੇ ਦਾ ਜੀ ਲਵਪ੍ਰੀਤ ਸਿੰਘ ਆ।
ਲਵਪ੍ਰੀਤ ਸਿੰਘ।
ਤੇ ਇਹ ਕਬੱਡੀ ਖੇਡਦਾ ਸੀ?
ਹਾਂਜੀ।
ਸਕੂਲ 'ਚ ਮਾਸਟਰ ਸਾਹਿਬ ਹੁੰਦੇ ਸੀਗੇ ਜੀ, ਮਾੜਾ ਮੋਟਾ ਖੇਡਣ ਲੱਗ ਜਾਂਦੇ ਸੀ।
ਕਬੱਡੀ ਖੇਡਦੇ ਸੱਟ ਲੱਗੀ ਹਾਂ। ਲਵਦੀਪ ਕੀ ਹਾਲ ਨੇ ਪੁੱਤ? ਕਿੰਨਾ ਪੜ੍ਹਿਆ ਤੂੰ? 10 ਪੜ੍ਹਿਆ। ਕੀ ਸੋਚਿਆ ਸੀ ਕੀ ਬਣਨਾ ਵੱਡਾ ਹੋ ਕੇ ਪੜ੍ਹ ਕੇ? ਹੈਂ, ਰੋਣਾ ਨਹੀਂ ਪੁੱਤ, ਰੋਣਾ ਨੀ। ਕੀ ਸੋਚਿਆ ਸੀਗਾ ਦੱਸ? ਹੂੰ? ਕੋਈ ਨਾ, ਆਪਾਂ ਪੜ੍ਹਾਵਾਂਗੇ ਵੀ ਤੈਨੂੰ, ਤੂੰ ਠੀਕ ਵੀ ਹੋ ਜਾਣਾ, ਫਿਕਰ ਨਾ ਕਰ। ਸੁਪਨਾ ਦੱਸ ਤੇਰਾ ਕੀ ਸੀਗਾ ਪਹਿਲਾਂ? ਹੂੰ, ਸੁਪਨਾ ਲਏਂਗਾ ਤਾਂ ਹੀ ਪੂਰਾ ਹੋਊਗਾ। ਉਹ ਲਵਦੀਪ ਕੀ ਬਣਨਾ ਸੀ ਸੋਚਿਆ ਵਾ? ਪੁਲਿਸ ਵਾਲਾ ਬਣਨਾ। ਕੋਈ ਬਾਬਾ ਨਾਨਕ ਮਿਹਰ ਕਰੇ, ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬੱਚੇ ਦੀ ਪੜ੍ਹਾਈ ਦਾ ਟਾਈਮ ਸੀ, 10ਵੀਂ ਕਲਾਸ 'ਚ ਪੜ੍ਹ ਕੇ ਹਟਿਆ, ਪੁਲਿਸ 'ਚ ਭਰਤੀ ਹੋਣਾ ਚਾਹੁੰਦਾ ਸੀ, ਦੱਸਦਾ ਮੈਂ ਕਬੱਡੀ ਖੇਡਦਾ ਸੀ, ਪਲੇਅਰ ਸੀ, ਸਕੂਲ ਲੈਵਲ ਤੇ ਖੇਡਦਾ ਸੀ ਆਪਦਾ। ਪਰ ਘਰ ਦੀ ਗਰੀਬੀ ਨੇ ਤੇ ਬੇਇਤਫਾਕੀ ਨੇ, ਮਾਂ ਪਿਓ ਦਾ ਆਪਸ ਵਿੱਚ ਪਤਾ ਨਹੀਂ ਕੀ ਰੌਲਾ ਸੀ, ਝਗੜਾ ਸੀ, ਮਾਂ ਛੱਡ ਕੇ ਤੁਰ ਗਈ। ਉਹਨੇ ਆਪਦਾ ਜੀਵਨ ਅੱਗੇ ਵਧਾ ਲਿਆ, ਉਹਨੇ ਅੱਗੇ ਆਪਦਾ ਜੀਵਨ ਕਿਸੇ ਹੋਰ ਦੇ ਨਾਲ ਵਸਾ ਲਿਆ। ਇੱਕ ਬੇਟਾ ਤੇ ਬੇਟੀ, ਜੁੰਮਾ ਪੈ ਗਿਆ ਬਾਪ ਦਾ। ਤੁਹਾਡਾ ਕੀ ਨਾਂ ਜੀ?
ਬਲਵੰਤ ਸਿੰਘ।
ਬਲਵੰਤ ਸਿੰਘ ਦਾ। ਮਜ਼ਦੂਰੀ ਕਰਦੇ ਹੋ?
ਹਾਂ ਜੀ।
ਦਿਹਾੜੀ ਮਜ਼ਦੂਰੀ ਕਰਦਾ ਸੀ। ਤੂੰ ਵੀ ਸ਼ਰਾਬ ਸ਼ਰੂਬ ਜ਼ਿਆਦਾ ਪੀਂਦਾ ਸੀ ਪਹਿਲਾਂ?
ਪਹਿਲਾਂ ਮਿਲੀ ਜੀ।
ਹਾਂ, ਉਹਨੇ ਹੀ ਪੱਟਿਆ ਘਰ ਤੇਰਾ।
ਤੇ ਫਿਰ ਅਗਾਂਹ ਬੱਚੇ ਵੀ ਉਸੇ ਤਰ੍ਹਾਂ ਦਾ ਟੈਨਸ਼ਨ, ਸਟ੍ਰੈਸ ਹਨਾ, ਤੇ ਲੱਤ ਦੇ ਉੱਤੇ ਪ੍ਰੋਬਲਮ ਆ ਗਈ। ਵੀਰ ਹੁਣੀ ਜਿਵੇਂ ਦੱਸਦੇ ਆ, ਗੱਠਾਂ ਬਣ ਗਈਆਂ, ਆਪਰੇਸ਼ਨ ਕਰਾਤਾ, ਲੱਤ ਖੜੇ ਖੜੇ ਦੀ ਹੋਈ ਐ ਘੁੰਮ ਕੇ ਪੱਟ ਟੁੱਟ ਗਿਆ। ਦੇਖੋ ਕਿੰਨੀ ਵੀਕਨੈਸ ਆ ਗਈ ਹੱਡੀਆਂ ਦੇ ਵਿੱਚ, ਖੜੇ ਦੀ ਹੱਡੀ ਟੁੱਟ ਗਈ। ਫਿਰ ਰਾੜ ਪਵਾਤੀ ਗਰੀਬੀ ਦਾਅਵੇ 'ਚ ਸਰਕਾਰੀ ਹਸਪਤਾਲਾਂ 'ਚੋਂ ਮਿੰਨਤ ਤਰਲਾ ਕਰਕੇ, 2-3 ਮਹੀਨਿਆਂ ਬਾਅਦ ਰਾੜ ਹੀ ਬਾਹਰ ਆ ਗਈ, ਰਾੜ ਬਾਹਰ ਦਿਖਣ ਲੱਗ ਗਈ ਨਿਕਲ ਕੇ ਮਾਸ 'ਚੋਂ। ਫਿਰ ਰਾੜ ਕਢਾਤੀ। ਹੁਣ ਰਾੜ ਕਢਾਈ ਹੋਈ ਆ ਤੇ ਘਰੇ ਪਿਆ ਆਪਣੇ ਸੁਪਨੇ ਨੂੰ ਮਾਰ ਕੇ ਵੀ ਮੈਂ ਪੁਲਿਸ 'ਚ ਭਰਤੀ ਹੋਊਂਗਾ, ਮੈਂ ਇਸ ਘਰ ਦੀ ਦਸ਼ਾ ਬਦਲੂੰਗਾ, ਮੈਂ ਆਪਣੀ ਭੈਣ ਦਾ ਵਿਆਹ ਕਰੂੰਗਾ, ਮੈਂ ਆਪਣੀ ਭੈਣ ਨੂੰ ਉਹ ਸਾਰੀਆਂ ਖੁਸ਼ੀਆਂ ਦੇਊਂਗਾ ਜਿਹੜੀਆਂ ਦੀ ਉਹ ਹੱਕਦਾਰ ਆ, ਮੈਂ ਆਪਣੇ ਬਾਪ ਦੀ ਬੁਢਾਪੇ 'ਚ ਸੇਵਾ ਕਰੂੰਗਾ। ਕਿਤੇ ਨਾ ਕਿਤੇ ਮਨ 'ਚ ਸੁਪਨਾ ਸੀ ਇਹ ਵੀ ਵੀ ਮੈਂ ਆਪਦੇ ਮਾਂ ਤੇ ਬਾਪ ਨੂੰ ਵੀ ਇਕੱਠਾ ਕਰ ਦੂੰ, ਮੇਰੀ ਮਾਂ ਮੁੜ ਕੇ ਆਊਗੀ ਜਦੋਂ ਮੇਰੀ ਤਰੱਕੀ ਹੋ ਜੂਗੀ, ਉਹ ਵੀ ਆ ਕੇ ਕਹੂਗੀ ਪੁੱਤ ਮੇਰੇ ਤੋਂ ਗਲਤੀ ਹੋ ਗਈ। ਐਸੇ ਸੁਪਨੇ ਹੋਣੇ ਆ ਇਸ ਨੌਜਵਾਨ ਦੇ, ਕਿਉਂਕਿ ਅਸੀਂ ਵੀ ਇਹਨਾਂ ਸੁਪਨਿਆਂ ਦੇ ਵਿੱਚੋਂ ਨਿਕਲੇ ਹੋਏ ਆ ਸਾਰੇ। ਪਰ ਇਸ ਨੌਜਵਾਨ ਦੀ ਅੱਜ ਹਾਲਤ ਕੀ ਆ, ਲੱਤ ਟੁੱਟੀ ਹੋਈ ਆ, ਪੱਟ ਤੇ ਮੰਜੇ ਤੇ ਪਿਆ, ਵਿੱਚੋਂ ਪੱਸ ਨਿਕਲਦੀ ਆ। ਅੱਜ ਜਗਮੋਹਨ ਬਾਈ ਹੁਣੀ, ਸੁਖਮੰਦਰ ਹੁਣੀ ਇਸ ਨੌਜਵਾਨ ਬੱਚੇ ਨੂੰ ਲੈ ਕੇ ਆਏ ਆ, ਜਿਹਦੇ ਹਜੇ ਦਾੜੀ ਮੁੱਛਾਂ ਵੀ ਨਹੀਂ ਆਈਆਂ, ਪਰ ਜ਼ਿੰਦਗੀ ਦੀ ਦੌੜ ਹਾਰਿਆ ਬੈਠਾ। ਹਜੇ ਜਵਾਨੀ ਵੀ ਨਹੀਂ ਆਈ, ਬੁਢਾਪੇ ਦਾ ਮਾਰਿਆ ਬੈਠਾ, ਕਿਉਂਕਿ ਬੱਚਾ ਜਿਹੜਾ ਅਪਾਹਜ ਹੋ ਗਿਆ, ਚੱਲਣ ਫਿਰਨ ਤੋਂ ਰਹਿ ਗਿਆ, ਡਿਪੈਂਡਡ ਹੋ ਗਿਆ, ਮੁਹਤਾਜ ਹੋ ਗਿਆ ਕਿਸੇ ਦਾ। ਲੈਟਰਨ ਵੀ ਕਿਸੇ ਨੇ ਕਰਾਉਣੀ ਹੈ ਚੱਕ ਕੇ, ਬਾਥਰੂਮ ਵੀ ਕਿਸੇ ਨੇ ਕਰਾਉਣਾ ਚੱਕ ਕੇ, ਤੇ ਰੋਟੀ ਵੀ ਖਾਣ ਨੂੰ ਮਿਲਣੀ ਨਹੀਂ, ਕਿਸੇ ਤੋਂ ਮੰਗ ਕੇ ਲੈਣੀ ਆ, ਤਾਂ ਫਿਰ ਜਵਾਨੀ 'ਚ ਹੀ ਬੁਢਾਪਾ ਆ ਜਾਂਦਾ ਭਾਈ। ਤੇ ਇਹ ਬੁਢਾਪਾ ਇੰਨਾ ਖਤਰਨਾਕ ਆ, ਇਹ ਸਾਡੀਆਂ ਹੱਡੀਆਂ ਵੀ ਖੋਰ ਦਿੰਦਾ। ਜਿਵੇਂ ਕਿ ਲਵਦੀਪ ਦੀ ਹਾਲਤ ਬਣੀ ਹੋਈ ਆ, ਹੱਡੀਆਂ ਇੰਨੀਆਂ ਪੋਲੀਆਂ ਪੈ ਗਈਆਂ, ਮਾੜੇ ਜਿਹੇ ਨਾਲ ਹੀ ਖੜੇ ਹੋਣ ਤੇ ਹੱਡੀ ਟੁੱਟ ਗਈ। ਬਿਠਾਓ ਵਿੱਚ ਲਵਦੀਪ ਨੂੰ, ਚੱਕ ਕੇ ਬਿਠਾਓ ਸਤਨਾ। ਇਹ ਤਾਂ ਸਿੱਧੀ ਰਹਿਣੀ ਹੈ? ਅੱਛਾ, ਬੰਨੀ ਹੋਈ ਹੈ। ਹਾਂ ਲਵਦੀਪ, ਗੱਲ ਸੁਣ ਪੁੱਤ, ਤੂੰ 10ਵੀਂ ਕਦੋਂ ਕੀਤੀ, ਕਿੰਨੇ ਸਾਲ ਹੋ ਗਏ? 3 ਸਾਲ ਹੋ ਗਏ। ਉਦੋਂ ਬਾਅਦ ਫਿਰ ਪੜ੍ਹਨ ਨਹੀਂ ਲੱਗਿਆ? ਵੀ ਮੰਮੀ ਨਾਲ ਨਹੀਂ ਗੱਲ ਹੁੰਦੀ ਕਦੇ ਤੇਰੀ ਲਵਦੀਪ? ਕਦੇ ਨਹੀਂ ਕੀਤਾ ਉਹਨੇ ਫੋਨ? ਹੁਣ ਜੇ ਤੂੰ ਲਵਦੀਪ ਠੀਕ ਹੋ ਜਾਏਗਾ ਫਿਰ ਕੀ ਕਰਨਾ ਚਾਹੁੰਦਾ ਤੂੰ? ਪੜ੍ਹਨਾ ਚਾਹੁੰਦਾ ਪੱਕਾ? ਦੇਖ ਠੀਕ ਤਾਂ ਹੋ ਜਾਏਗਾ, ਪਰ ਪੜ੍ਹਨਾ ਪਊਗਾ, ਫਿਰ ਵਾਅਦਾ ਕਰਨਾ ਪਊ ਸਾਡੇ ਨਾਲ।
ਲੱਤ ਵੀ ਇੰਨੀ ਛੋਟੀ ਹੋਈ ਪਈ ਜਦੋਂ ਅਸੀਂ ਦੇਖਿਆ ਹੱਡੀ ਤੇ ਹੱਡੀ ਚੜ੍ਹ ਗਈ ਤੇ ਆਪਰੇਸ਼ਨ ਹੋਇਆ ਹੱਡੀ।
ਆਹ ਹੱਡੀ ਚੜ੍ਹ ਗਈ। ਹਾਂ, ਆਹ ਪਤਾ ਹੀ ਲੱਤ ਕਿੰਨੀ ਛੋਟੀ ਹੋ ਗਈ ਆ। ਆਹ ਗੋਡੇ ਦੇ ਉੱਤੇ ਗੋਡਾ ਆਉਂਦਾ ਹੁੰਦਾ, ਗੋਡਾ ਇੱਥੇ ਪਿਆ, ਆਹ ਗੋਡਾ ਇੱਥੇ ਪਿਆ, ਇੰਨਾ ਫਰਕ ਪੈ ਗਿਆ। ਦੇਖੋ ਆਹ ਗੋਡਾ ਜੀ ਇੱਥੇ ਹੋਣਾ ਸੀ, ਆਹ ਗੋਡੇ ਤੇ ਗੋਡਾ, ਤੇ ਹੁਣ ਗੋਡਾ ਇੱਥੇ ਚਲਾ ਗਿਆ। ਇੰਨੀ ਲੱਤ ਤਾਂ ਚੜ੍ਹ ਗਈ, ਹੱਡੀ 'ਚ ਹੱਡੀ ਤਾਂ ਚੜ੍ਹ ਗਈ ਹੈ। ਦੇਖੋ ਤੇ ਲਵਦੀਪ, ਫਿਕਰ ਨਹੀਂ ਕਰਨਾ, ਰੋਣਾ ਨਹੀਂ ਪੁੱਤ, ਹੁਣ ਚੁੱਪ ਕਰ ਜਾ, ਠੀਕ ਆ? ਚੁੱਪ ਕਰ ਜਾ, ਕੋਈ ਨਾ। ਗੱਲ ਇਸ ਲਵਦੀਪ ਦੀ ਨਹੀਂ ਇਕੱਲੇ ਦੀ, ਲਵਦੀਪ ਵਰਗੇ ਪਤਾ ਨਹੀਂ ਕਿੰਨੇ ਹੀ ਬੰਦੇ ਘਰਾਂ 'ਚ ਪਏ ਨੇ, ਗਰੀਬੀ ਕਰਕੇ ਇਲਾਜ ਨਹੀਂ ਕਰਵਾ ਪਾ ਰਹੇ, ਡਾਕਟਰਾਂ ਦੀ ਨਲਾਇਕੀ ਕਰਕੇ, ਘਟੀਆ ਸਿਸਟਮ ਕਰਕੇ ਇਲਾਜ ਕਰਾਉਣ ਦੇ ਬਾਵਜੂਦ ਵੀ ਉਹ ਠੀਕ ਨਹੀਂ ਹੋ ਪਾਉਂਦੇ ਗੇ। ਇਲਾਜ ਤਾਂ ਇਹਨਾਂ ਨੇ ਵੀ ਕਰਾਇਆ ਸੀ। ਦੇਖੋ ਕਿਹੋ ਜਿਹੀ ਰੋਡ ਪਾਈ ਡਾਕਟਰਾਂ ਨੇ, ਜਿਹੜੀ 2-2.5 ਮਹੀਨਿਆਂ ਵਿੱਚ ਦੀ ਬਾਹਰ ਨਿਕਲ ਕੇ ਮਾਸ ਚੋਂ ਕਿੱਥੋਂ ਨਹੀਂ ਨਿਕਲ ਆਈ ਸੀ ਪੁੱਤ, ਉਹ ਦਿਖਣ ਲੱਗ ਗਈ ਸੀ ਇੱਥੋਂ, ਹੈ ਮਾਸ ਚੋਂ ਬਾਹਰ ਆ ਗਈ,
ਇੰਨੀ ਬਾਹਰ ਆ ਗਈ।
ਮਾਸ ਚੋਂ ਇੰਨੀ ਬਾਹਰ ਆ ਗਈ। ਉਹਦਾ ਡੈਡੀ ਕਹਿੰਦਾ ਦੇਖੋ ਕੈਸੇ ਘਟੀਆ ਸਿਸਟਮ ਦੇ ਵਿੱਚ ਅਸੀਂ ਰਹਿੰਦੇ ਹਾਂ। ਨੌਜਵਾਨ ਪਹਿਲਾਂ ਤਾਂ ਮੁੰਡਾ, ਯੰਗ ਮੁੰਡਾ ਹਨਾ, ਇਹਦੇ ਤਾਂ ਰੋਡ ਪੈਣੀ ਨਹੀਂ ਸੀ ਚਾਹੀਦੀ ਪਹਿਲੀ ਗੱਲ ਤਾਂ, ਕਿਉਂਕਿ ਇਹਦੀਆਂ ਹਜੇ ਹੱਡੀਆਂ ਵਧਣੀਆਂ ਵਾ, ਕਿਉਂਕਿ ਸਰੀਰ ਵੱਧ ਰਿਹਾ ਵਾ, ਰੋਡ ਲੋਹੇ ਦੀ ਆ, ਉਹਨੂੰ ਨਟ ਕੱਸ ਕੇ ਇਹਨਾਂ ਨੇ ਬੰਨਤਾ ਵਿੱਚ। ਹੁਣ ਜਦੋਂ ਹੱਡੀ ਨੇ ਵਧਣਾ ਤੇ ਉਹਨੇ ਜਾਂ ਤਾਂ ਰੋਡ ਤੋੜ ਦੇਣੀ ਆ ਜਾਂ ਨਟ ਪੱਟ ਦੇਣੇ ਆ ਜਾਂ ਉਹ ਬਾਹਰ ਆਊ। ਉਹੀ ਚੀਜ਼ ਲਵਦੀਪ ਨਾਲ ਹੋਈ, ਉਹ ਰੋਡ ਤਾਂ ਹੀ ਬਾਹਰ ਆਈ ਕਿਉਂਕਿ ਇਹਦਾ ਸਰੀਰ ਵੱਧ ਰਿਹਾ ਸੀ, ਹੱਡੀਆਂ ਵੱਧ ਰਹੀਆਂ ਸੀਗੀਆਂ। ਇੱਥੇ ਪੈਣੀ ਸੀਗੀ ਤਾਰ ਪੈਂਦੀ ਹੁੰਦੀ ਆ ਇੱਕ, ਉਹ ਮਹਿੰਗਾ ਟ੍ਰੀਟਮੈਂਟ ਆ। ਹੁਣ PGI ਜਿੱਥੇ ਕਿੱਥੋਂ ਕਰਾਇਆ ਸੀ ਤੇ ਉਹਨਾਂ ਨੂੰ ਪੈਸੇ ਕਿੰਨੇ ਲੱਗੇ ਸੀ ਉੱਥੇ?
ਕਿੰਨੇ ਪੈਸੇ ਲੱਗ ਗਏ ਬਾਈ?
ਪੈਸੇ 2 ਲੱਖ ਲੱਗ ਗਏ ਜੀ।
2 ਲੱਖ ਰੁਪਏ ਲੱਗ ਗਏ। ਤਾਂ ਦੇਖੋ ਪੱਟ ਦੇ ਆਪਰੇਸ਼ਨ ਤੇ ਰਾਡ ਪਾਉਣ ਤੇ ਵੀ 2 ਲੱਖ ਰੁਪਏ ਲੱਗ ਗਿਆ, ਜਿਹੜਾ ਕਿ 60-70 ਹਜ਼ਾਰ ਰੁਪਏ ਦਾ ਕੰਮ ਸੀ ਸਾਰਾ ਹੀ। ਤੇ ਇਹਦੇ 'ਚ ਤਾਰਾਂ ਪੈਣੀਆਂ ਚਾਹੀਦੀਆਂ ਸੀਗੀਆਂ, ਰੋਡ ਨਹੀਂ ਸੀ ਪੈਣੀ ਚਾਹੀਦੀ। ਇਹਨੂੰ ਪ੍ਰੋਪਰ ਜਾਂ ਤਾਂ ਪਲਾਸਟਰ ਕਰਕੇ ਬੰਨ੍ਹਦੇ ਉਹ ਜਾਂ ਕੁਛ ਹੋਰ ਕਰਦੇ ਵੀ ਤਾਂ ਜੋ ਇਹ ਬੱਚੇ ਦੀਆਂ ਹੱਡੀਆਂ ਨੇ ਅੱਗੇ ਵਧਣਾ ਸੀ, ਰੋਡ ਨੇ ਤਾਂ ਵਧਣਾ ਰੋਕ ਦੇਣੀ ਸੀ ਲੱਤ। ਹੁਣ ਤਾਂ ਹੀ ਇਹ ਲੱਤ ਛੋਟੀ ਰਹਿ ਗਈ ਆ, ਪਰਲੀ ਲੱਤ ਵੱਡੀ ਹੋ ਗਈ ਆ, ਕਿਉਂਕਿ ਰੋਡ ਨੇ ਉਹਨੂੰ ਵਧਣ ਤੋਂ ਰੋਕਿਆ ਓਨਾ ਟਾਈਮ। ਉਸ ਤੋਂ ਬਾਅਦ ਹੱਡੀ ਟੁੱਟ ਗਈ, ਜਿਹੜੀ ਉਹ ਵਧਣੀ ਸੀ ਹੱਡੀ, ਸ਼ਾਇਦ ਉਹ ਵੀ ਨਾ ਉਹਦੇ ਬਰਾਬਰ ਵਧੀ ਹੋਵੇ ਜਿਹੜੀ ਦੂਜੀ ਲੱਤ ਦੀ ਹੱਡੀ ਵੱਧ ਗਈ ਹੈ ਜਿੰਨੀ। ਤੇ ਇਹ ਘਟੀਆ ਸਿਸਟਮ ਆ ਜਿਹੜਾ ਪੈਸੇ ਵੀ ਬਣਾ ਲੈਂਦੇ ਨੇ ਲੋਕ। ਹੁਣ ਸਾਡੇ ਕੋਲੇ ਇੱਕ ਵੈਸਟ ਅਫਰੀਕਾ ਤੋਂ ਬੰਦਾ ਆਇਆ, ਬੰਬੇ ਤੋਂ ਲੈ ਕੇ ਆਏ ਆ ਉਹਨੂੰ, ਤੇ ਉਹ ਵੀਰ 25 ਲੱਖ ਰੁਪਈਆ ਹਸਪਤਾਲ ਨੂੰ ਦੇ ਬੈਠਾ। 25 ਲੱਖ ਰੁਪਈਆ ਉਹਦਾ ਜਦੋਂ ਲੱਗ ਗਿਆ, ਉਸ ਤੋਂ ਬਾਅਦ ਹਸਪਤਾਲ ਵਾਲਿਆਂ ਨੇ ਵੀ ਵਿਹਲਾ ਕਰਕੇ ਭੇਜਤਾ ਘਰੇ, ਤੇ ਇਲਾਜ ਤੋਂ ਬਿਨਾਂ ਫੇਰ ਉਹ ਤੜਫ ਰਿਹਾ, ਲੋਕਾਂ ਤੋਂ ਮਦਦ ਮੰਗ ਰਿਹਾ। ਉਹਨੇ ਵੀਡੀਓ ਪਾ ਕੇ ਭੇਜੀ, ਅੱਗੇ ਦੀ ਅੱਗੇ ਸਾਡੇ ਤੱਕ ਗੱਲ ਪਹੁੰਚੀ ਤੇ ਹੁਣ ਉਹਨੂੰ ਇੱਥੇ ਲੈ ਕੇ ਆਏ ਆ। ਵਿਦੇਸ਼ ਤੋਂ ਆਏ ਬੰਦੇ ਨੂੰ ਵੀ ਹਸਪਤਾਲ ਵਾਲਿਆਂ ਨੇ ਲੁੱਟ ਲਿਆ, ਇਲਾਜ ਨਹੀਂ ਕੀਤਾ ਉਹਦਾ। ਤੇ ਇਵੇਂ ਹੀ ਲਵਦੀਪ ਨਾਲ ਵੀ ਹੋਇਆ, 2 ਲੱਖ ਰੁਪਈਆ ਲੈ ਲਿਆ ਹਸਪਤਾਲ ਨੇ, ਬਿਮਾਰੀ ਉੱਥੇ ਖੜੀ ਆ ਹਜੇ ਵੀ। ਜੇ ਉਹਨਾਂ ਨੇ 2 ਲੱਖ ਰੁਪਈਆ ਲਿਆ ਸੀ, ਰੋਡ ਪਾਈ ਸੀ, ਰੋਡ ਕਿਸੇ ਵਜ੍ਹਾ ਨਾਲ ਬਾਹਰ ਨਿਕਲ ਗਈ, ਸਹੀ ਨਹੀਂ ਪਈ, ਪ੍ਰੋਬਲਮ ਆ ਗਈ, ਤਾਂ ਉਸੇ ਡਾਕਟਰ ਨੂੰ ਦੁਬਾਰਾ ਨਹੀਂ ਕਰਨਾ ਚਾਹੀਦਾ ਸੀ ਇਸ ਗਰੀਬ ਦਾ ਹੱਲ ਵੀ ਚੱਲ ਕੋਈ ਨਾ, ਸਾਡੇ ਕੋਲੋਂ ਤੁਸੀਂ ਰੋਡ ਪਵਾਈ ਸੀ, ਇੰਨਾ ਪੈਸਾ ਖਰਚਿਆ, ਗਰੀਬ ਬੰਦੇ ਹੋ ਤੁਸੀਂ, ਲਿਆਓ ਦੁਬਾਰਾ ਮੈਂ ਦੇਖਦਾ।
ਦੁਬਾਰਾ ਜਦੋਂ ਤੁਸੀਂ ਗਏ ਉਹਦੇ ਕੋਲੇ, ਫਿਰ ਉਹਨੇ ਰੋਡ ਕੱਢੀ?
ਹਾਂ ਜੀ, ਅਸੀਂ ਕੱਢੀ।
ਫਿਰ ਰੋਡ ਕੱਢ ਕੇ ਕੀ ਕਿਹਾ ਉਹਨੇ?
ਫਿਰ ਦਵਾਈ ਦੇਈ ਗਏ, ਦਵਾਈ ਦੇਈ ਗਏ, ਦਵਾਈ ਦੇਈ ਗਏ। ਹੁਣ ਜੀ ਅਸੀਂ 2 ਕੁ ਮਹੀਨੇ ਹੋ ਗਏ। ਹੁਣ ਕਹਿੰਦਾ ਜੀ ਮੇਰੇ ਹਿਸਾਬ ਨਾਲ ਬਾਹਰ ਕਿਸੇ ਹੋਰ ਦਿਖਾਓ ਡਾਕਟਰ, ਹੋਰ ਡਾਕਟਰ ਦੀ ਲੈ ਲਓ।
ਉਸੇ ਹਸਪਤਾਲ ਵਾਲੇ ਡਾਕਟਰ ਨੇ ਜਵਾਬ ਦਿੱਤਾ ਜਿਹਨੇ ਰਾਡ ਪਾਈ ਸੀ। ਦੇਖੋ, ਅਸੀਂ ਹੁਣ ਡਾਕਟਰ ਦਾ ਨਾਂ ਤਾਂ ਨਹੀਂ ਲਵਾਂਗੇ, ਬਾਈਆਂ ਨੂੰ ਪੁੱਛਣ ਨੂੰ ਤਾਂ ਅਸੀਂ ਪੁੱਛ ਵੀ ਸਕਦੇ ਵੀ ਕੌਣ ਸੀ, ਪਰ ਐਸੇ ਬੇਸ਼ਰਮ ਡਾਕਟਰਾਂ ਨੂੰ ਆਪਣੇ ਆਪ 'ਚ ਹੀ ਸ਼ਰਮ ਆਉਣੀ ਚਾਹੀਦੀ ਹੈ ਯਾਰ। ਤੁਸੀਂ ਐਡੇ ਅਹੁਦੇ ਤੇ ਹੋ ਕੇ ਜਿਹਨੂੰ ਰੱਬ ਮੰਨਿਆ ਜਾਂਦਾ ਡਾਕਟਰ ਨੂੰ, ਉੱਥੇ ਗਦਾਰੀ ਕਰ ਰਹੇ ਹੋ ਪੈਸਿਆਂ ਖਾਤਰ, ਉੱਥੇ ਧੋਖਾ ਕਰ ਰਹੇ ਹੋ ਇਕਲੌਤੇ ਮਾਂ ਪਿਓ ਦੇ ਪੁੱਤ ਨਾਲ। ਇਕੱਲਾ ਸਹਾਰਾ ਵਾ ਪਿਓ ਦਾ ਵੀ, ਆਪਦੀ ਭੈਣ ਦਾ ਵੀ, ਅਪਾਹਜ ਕਰਕੇ ਮੰਜੇ ਤੇ ਬਿਠਾਤਾ। ਇਦਾਂ ਹੀ ਮੁੰਡਾ ਸਾਡੇ ਕੋਲੇ ਇਕਬਾਲ ਬੈਠਾ ਅੰਦਰ, ਉਹਦੇ 2019 ਦੇ ਵਿੱਚ ਐਕਸੀਡੈਂਟ ਹੋਇਆ ਸੀ, ਬਰਗਰਾਂ ਦੀ ਰੇਹੜੀ ਲਾਉਂਦਾ ਸੀ, ਪੱਟ ਟੁੱਟ ਗਿਆ ਵਿਚਾਰੇ ਦਾ। 2019 ਤੋਂ ਲੈ ਕੇ 2021, 2 ਸਾਲ ਉਹ ਉਲਝਦਾ ਰਿਹਾ, ਹਸਪਤਾਲਾਂ 'ਚ ਧੱਕੇ ਖਾਂਦਾ ਰਿਹਾ, ਗਲ ਗਿਆ ਉਹਦਾ, ਪੱਟ ਚੋਂ ਰੇਸ਼ਾ ਨਿਕਲਣ ਲੱਗ ਗਿਆ, ਸਰੀਰ ਉਹਦਾ ਜਮਾਂ ਹੀ ਕੰਡਮ ਹੋ ਗਿਆ, ਰੇਹੜੀ ਰੂੜੀ ਤਾਂ ਉਦੋਂ ਹੀ ਵਿਕ ਗਈ ਸੀ ਉਹਦੀ। ਹੁਣ 22, 23, 24, 3 ਸਾਲ ਸਾਡੇ ਕੋਲੇ ਆਏ ਨੂੰ ਹੋ ਗਏ ਉਹਦੇ, ਹਜੇ ਤੱਕ ਉਹਦੀ ਲੱਤ ਠੀਕ ਨਹੀਂ ਹੋਈ ਵਿਚਾਰੇ ਦੀ। ਐਸੀ ਨਲਾਇਕੀ ਡਾਕਟਰਾਂ ਨੇ ਕੀਤੀ, ਪੈਸੇ ਵੀ ਲੈ ਲਏ ਉਹ ਤੋਂ, ਤੇ ਉਹਦੇ ਵੀ ਆਹੀ ਕੁਛ ਕੀਤਾ ਸੀ, ਰੋਡ ਪਾਈ, ਮੁੜ ਕੇ ਰੋਡ ਦੇ ਵਿੱਚੋਂ ਪਸ ਨਿਕਲਣ ਲੱਗ ਗਈ, ਉਹ ਲੱਤ ਹੀ ਗਾਲਤੀ ਉਹਦੀ। ਹੁਣ ਉਹ ਲੱਤ ਵੱਢਣ ਦੀ ਗੱਲ ਕਰਦੇ ਸੀ ਵੀ ਲੱਤ ਵੱਢਣੀ ਪੈਣੀ ਆ। ਉਹ ਸਾਡੇ ਕੋਲ ਆ ਗਿਆ, ਕਹਿੰਦਾ ਬਾਈ ਮੈਂ ਲੱਤ ਨਹੀਂ ਵਢਾਉਣੀ। ਤੇ ਹੁਣ ਸਾਨੂੰ 3 ਸਾਲ ਹੋ ਗਏ ਉਹਦਾ ਟ੍ਰੀਟਮੈਂਟ ਕਰਾਉਂਦੇ ਨੂੰ ਵੀ ਕਿਸੇ ਤਰੀਕੇ ਉਹਦੀ ਲੱਤ ਬਚ ਜਾਵੇ। ਅੱਗੇ ਨਾਲੋਂ ਬਹੁਤ ਠੀਕ ਆ, ਪਰ ਉਹ ਬੱਚਾ 19 ਦੇ ਵਿੱਚ ਐਕਸੀਡੈਂਟ ਹੋਇਆ ਉਹਦਾ, 20, 21, 22, 23, 24, 5 ਸਾਲ ਉਹਦੇ ਮੰਜੇ ਤੇ ਨਿਕਲ ਗਏ। ਆਹੀ ਉਮਰ ਉਹਦੀ ਕਮਾਉਣ ਦੀ ਸੀ, ਆਹੀ ਉਮਰ ਉਹਦੀ ਵਿਆਹੁਣ ਦੀ ਸੀ। ਸੇਮ ਆਹੀ ਪ੍ਰੋਬਲਮ ਉਹਨਾਂ ਦੇ ਘਰੇ ਆ, ਪਿਓ ਆ ਤੇ ਉਹ ਆ, ਮਾਂ, ਪਿਓ ਪੁੱਤ ਹੀ ਆ ਦੋਨੇ ਉਹ ਵੀ। ਐਵੇਂ ਹੀ ਲਵਦੀਪ ਨਾਲ ਹੋਈ ਆ। ਸ਼ਰਮ ਕਰੋ ਕੁਛ, ਜੇ ਤੁਹਾਨੂੰ ਪੈਸੇ ਦੀ ਇੰਨੀ ਭੁੱਖ ਆ, ਤੁਸੀਂ ਕਿਸੇ ਅਮੀਰ ਨੂੰ ਲੁੱਟ ਲਓ, ਬਥੇਰੇ ਆਉਂਦੇ ਤੁਹਾਡੇ ਕੋਲੇ, ਜਿਨ੍ਹਾਂ ਕੋਲੇ ਚਾਰ ਪੈਸੇ ਹੈਗੇ ਆ, ਉਹਨਾਂ ਤੋਂ ਵੱਧ ਲੈ ਲਓ ਚਾਰ ਪੈਸੇ। ਜਿਹਦੇ ਕੋਲੇ ਹੈ ਹੀ ਨਹੀਂ, ਉਹ ਤੋਂ ਲੁੱਟੋ ਨਾ। ਜੇ ਲੁੱਟ ਵੀ ਲਿਆ, ਫਿਰ ਇਲਾਜ ਤਾਂ ਪ੍ਰੋਪਰ ਸਹੀ ਕਰ ਦਿਓ, ਘੱਟੋ ਘੱਟ ਇਹ ਤਾਂ ਹੋ ਜਾਵੇ ਗਰੀਬ ਦਾ ਪੁੱਤ ਪੈਰਾਂ ਤੇ ਤਾਂ ਖੜਾ ਹੋ ਜਾਵੇ ਘੱਟੋ ਘੱਟ, ਇੰਨੀ ਕੁ ਤਾਂ ਸ਼ਰਮ ਮੰਨ ਲਓ। 2.5-3 ਸਾਲ ਹੋ ਗਏ ਉਹਨੂੰ ਆਹੀ ਲੱਤ ਨੂੰ ਐ ਫੜੀ ਬੈਠੇ ਨੂੰ, ਐਂ ਫਿਰਦੇ ਨੂੰ। ਆਹੀ ਉਹਦੀ ਉਮਰ ਪੜ੍ਹਨ ਦੀ ਸੀਗੀ, ਆਹੀ ਉਮਰ ਉਹਨੇ ਕੋਈ ਕੰਮ ਕਾਰ ਸਿੱਖਣਾ ਸੀ, ਆਹੀ ਉਮਰ ਤੁਸੀਂ ਉਹਨੂੰ ਮੰਜੇ ਤੇ ਪਾਤਾ।